ਪ੍ਰਸ਼ਾਦ ਦਾ ਥਾਲ ਲੈ ਕੇ duni chand ਗੁਰੂ ਸਾਹਿਬ ਜੀ ਕੋਲ ਗਿਆ। ਅੰਤਰਜਾਮੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ duni chand ਨੂੰ ਪੁੱਛਣ ਲੱਗੇ, ਇਹ ਸਾਰਿਆਂ ਨੂੰ ਪ੍ਰਸ਼ਾਦਾ ਕਿਉਂ ਕੀਤਾ duni chand? ਤੇਰੇ ਘਰ ਬੜੀ ਭੀੜ ਲੱਗੀ ਹੋਈ ਆ, ਸਾਨੂੰ ਵੀ ਦੱਸ ਕੀ ਕਾਰਨ ਆ? duni chand ਦੋਨੋਂ ਹੱਥ ਜੋੜ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਿਆ, ਹੇ ਮੁਕਤੀ ਦੇ ਦਾਤੇ, ਮੇਰੀ ਬੇਨਤੀ ਸੁਣੋ। ਅੱਜ ਦੇ ਦਿਨ ਮੇਰੇ ਪਿਤਾ ਪਰਲੋਕ ਚਲਾ ਗਿਆ ਸੀ। ਮੈਂ ਇਹਨਾਂ ਬ੍ਰਾਹਮਣਾਂ ਨੂੰ ਭੋਜਨ ਛਕਾਇਆ ਏ ਤਾਂ ਕਿ ਇਹ ਪੁੰਨ ਦਾਨ ਮੇਰੇ ਪਿਤਾ ਤੱਕ ਪਹੁੰਚ ਜਾਵੇ। duni chand ਕਹਿਣ ਲੱਗਾ, ਮਹਾਰਾਜ ਜੀ, ਮੈਂ ਲਾਹੌਰ ਦਾ ਕੋਈ ਬ੍ਰਾਹਮਣ ਨਹੀਂ ਛੱਡਿਆ, ਸਭ ਨੂੰ ਭੋਜਨ ਛਕਾਤਾ। ਗੁਰੂ ਸਾਹਿਬ ਜੀ ਕਹਿਣ ਲੱਗੇ, ਤੇਰੇ ਪਿਤਾ ਕੋਲ ਭੋਜਨ ਪਹੁੰਚ ਗਿਆ ਕਿ ਨਹੀਂ? duni chand ਕਹਿਣ ਲੱਗਾ, ਮਹਾਰਾਜ ਜੀ, ਇਹਦਾ ਤਾਂ ਮੈਨੂੰ ਪਤਾ ਨਹੀਂ ਕਿ ਪ੍ਰਸਾਦਾ ਪਹੁੰਚਿਆ ਕਿ ਨਹੀਂ ਪਹੁੰਚਿਆ। ਮਹਾਰਾਜ ਜੀ, ਮੈਨੂੰ ਇਹ ਪਤਾ ਨਹੀਂ ਆ ਕਿ ਮੇਰੇ ਪਿਤਾ ਜੀ ਕੋਲ ਪ੍ਰਸ਼ਾਦਾ ਪਹੁੰਚਿਆ ਵਾ ਜਾਂ ਪਹੁੰਚੇ ਜਾਂ ਉਹ ਭੁੱਖਾ ਵਾ। duni chand ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਿਆ ਕਿ ਮਹਾਰਾਜ ਜੀ, ਆਪ ਰੱਬ ਦਾ ਰੂਪ ਹੋ, ਆਪ ਨੂੰ ਪਤਾ ਵੇ ਕਿ ਮੇਰਾ ਪਿਤਾ ਨੂੰ ਪ੍ਰਸ਼ਾਦਾ ਪਹੁੰਚਿਆ ਕਿ ਨਹੀਂ? ਗੁਰੂ ਸਾਹਿਬ ਜੀ ਕਹਿਣ ਲੱਗੇ, duni chand, ਫਿਰ ਸਾਡੀ ਗੱਲ ਸੁਣ, ਤੇਰੇ ਪਿਤਾ ਨੂੰ ਬੜੀ ਭੁੱਖ ਲੱਗੀ ਆ, ਤਿੰਨ ਦਿਨ ਹੋ ਗਏ ਨੇ ਉਹ ਭੁੱਖਾ ਬੈਠਾ ਵਾ। duni chand ਹੈਰਾਨ ਹੋ ਗਿਆ। ਉਹ ਕਹਿਣ ਲੱਗਾ, ਮਹਾਰਾਜ ਜੀ, ਉਹ ਬੜਾ ਹੈਰਾਨ ਹੋ ਕੇ ਕਹਿਣ ਲੱਗਾ, ਮਹਾਰਾਜ ਜੀ, ਤਿੰਨ ਦਿਨ ਹੋ ਗਏ ਮੇਰੇ ਪਿਤਾ ਨੂੰ ਭੁੱਖੇ ਨੂੰ ਬੈਠੇ ਨੂੰ। ਗੁਰੂ ਸਾਹਿਬ ਜੀ ਕਹਿਣ ਲੱਗੇ, ਹਾਂ, ਤੇਰਾ ਪਿਤਾ ਭੋਜਨ ਨੂੰ ਉਡੀਕ ਰਿਹਾ ਵਾ, ਪਰ ਉਸ ਨੂੰ ਭੋਜਨ ਨਹੀਂ ਮਿਲਿਆ। ਜਦੋਂ duni chand ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲੇ ਬਚਨ ਸੁਣੇ ਆ ਤਾਂ ਉਹ ਨਿਮਰਤਾ ਵਿੱਚ ਆ ਗਿਆ। ਮੇਰਾ ਪਿਤਾ ਕਿੱਥੇ ਭੁੱਖਾ ਬੈਠਾ ਏ, ਮੈਨੂੰ ਦੱਸ ਦਿਓ, ਕਿਰਪਾ ਕਰੋ ਮਹਾਰਾਜ ਜੀ, ਮੈਨੂੰ ਦੱਸੋ।